ਨਾਲ ਬਈ ਜਗਰੂਪ ਹੋਣੀ ਕਹਿ ਗਏ ਐ ਵੀ ਜਿਹੜਾ ਕੁਝ ਵੱਧ ਘਟ ਗਿਆ ਨਾ ਜੱਜੀ, ਉਹ ਵੀ ਦੱਸ ਦੀਂ, ਅਸੀਂ ਖੜੇ ਆਏ। ਜੇ ਕੁਝ ਵੱਧ ਘਟ ਗਿਆ ਤਾਂ ਉਹ ਵੀ ਦੱਸ ਦੀਂ, ਅਸੀਂ ਖੜੇ ਆਏ, ਕਿਉਂਕਿ ਜਿੱਤੀ ਸਿੱਧੂ ਦੇ ਨਾਲ ਤੇ ਪਿਆਰ ਬੜਾ ਹੈ। ਆਪਾਂ ਦਿਲੋਂ ਧੰਨਵਾਦ ਕਰਦੇ ਆਂ। ਲਓ ਰੇਡ ਪੈ ਗਈ ਸਾਹਮਣੇ, ਉਧਰ ਕਹਿੰਦੇ ਕੀਤੀ ਟਰਾਈ ਤੇ ਨੰਬਰ ਰੇਡਰ ਦਾ। ਬੱਬੂ, ਕਰ ਵੀ ਗੱਲ ਮੁੰਡੇ ਦੀ।
ਲਓ ਕਹਿੰਦੇ ਮੈਚ ਜਿਹੜਾ ਸ਼ੁਰੂ ਹੋਇਆ ਮਨਾਣਾ ਤੇ Boparai Kapurthala, Boparai Kapurthala ਤੇ ਕਹਿੰਦੇ ਮਨਾਣੇ ਦੀਆਂ ਟੀਮਾਂ ਦੇ ਦਰਮਿਆਨ ਇਹ ਮੈਚ ਜਿਹੜਾ ਸ਼ੁਰੂ ਹੋਇਆ। ਲਓ ਕਬੱਡੀ ਕੌਣ ਪਾਵੇਗਾ? ਕਹਿੰਦੇ ਦਲਵੀਰ ਆ ਗਿਆ ਮਨਾਣੇ ਵਾਲਾ। ਬਲਜੀਤ ਬਾਈ ਕਹਿੰਦਾ ਚੋਪਕੇ ਵਾਲਾ ਵੀ 8 ਫਰਵਰੀ ਨੂੰ ਆਹ ਨੌਜਵਾਨ ਨੂੰ ਦੁੱਗ ਦੁੱਗ ਦੇ ਨਾਲ ਮਾਨ ਸਨਮਾਨ ਕਰਨਾ ਹੈ। ਇਹ ਆ ਦਲਵੀਰ ਕਹਿੰਦੇ ਮਨਾਣੇ ਵਾਲਾ, ਕੇਸਰ ਸਿੰਘ ਥਿੰਦ ਦਾ ਪੁੱਤ, ਅਗਲੀ ਰੇਡ ਪਾਉਣ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਉਧਰ ਗੌਰਵ ਚੀਮੇ ਦੇ ਉੱਪਰ ਵੀ ਵੱਡੀ ਜ਼ਿੰਮੇਵਾਰੀ ਹੈ ਕਹਿੰਦੇ ਅੱਜ ਦੇ ਮੇਲੇ ਦੀ, ਕਿਉਂਕਿ ਜੈਜੀ ਬਾਈ ਦੀ ਜਦੋਂ ਇੰਟਰਵਿਊ ਹੋਈ ਨਾ, ਪ੍ਰਦੀਪ ਟੈਣੇ ਨੇ ਇੰਟਰਵਿਊ ਕਰੀ ਤੇ ਜੈਜੀ ਬਾਈ ਕਹਿੰਦਾ ਵੀ ਮੈਨੂੰ ਕੁਝ ਨਹੀਂ ਪਤਾ, ਜਿਹੜਾ ਕੁਝ ਕਰਿਆ ਗੌਰਵ ਨੇ ਕਰਿਆ, ਵੀ ਇਹਨੂੰ ਪੁੱਛੋ। ਲਓ ਕਹਿੰਦੇ ਪੈਂਦੀ ਰੇਡ ਦੇ ਉੱਪਰ ਹੁਣ ਕੌਣ? ਲਓ ਵੱਧ ਕੇ ਟਰਾਈ ਕੀਤੀ ਹੈ ਮੁੰਡੇ ਨੇ ਡੱਕਣ ਦੀ, ਪਰ ਸਫਲਤਾ ਕਹਿੰਦੇ ਰੇਡਰ ਦੇ ਕਦਮ ਚੁੰਮਦੀ ਹੋਈ। ਪੈਂਦੀ ਰੇਡ ਤੇ ਅਮਰੀਕ ਕਰੇਗਾ ਗੱਲ।
ਲਓ ਰੇਡ ਜਿਹੜੀ ਉਹ ਪੈ ਰਹੀ ਹੈ। ਉਧਰ ਸਾਡੇ ਸਤਿਕਾਰਯੋਗ ਨੇ ਸਰਦਾਰ ਕਮਲਜੀਤ ਸਿੰਘ ਜੀ, ਬੜੀ ਪਿਆਰੀ ਸ਼ਖਸੀਅਤ ਹੈ, ਜਿਨ੍ਹਾਂ ਦੇ ਬਹੁਤ ਵੱਡੇ ਯੋਗਦਾਨ ਨੇ। ਜੱਜੀ ਬਾਈ ਕਹਿੰਦਾ ਵੀ 10 ਮੁੰਦੀਆਂ ਲੈ ਕੇ ਆਏ ਐ, ਵੀ ਇਹਨਾਂ 'ਚ 10 ਮੁੰਦੀਆਂ ਪਾਉਣੀਆਂ, ਕਿੱਡੀ ਮਾਣ ਦੀ ਗੱਲ ਹੈ। ਨਾਲ ਕਹਿੰਦੇ ਨਕਦ ਰਾਸ਼ੀ ਵੱਡੀ ਹੈ, ਕਿਉਂਕਿ 2 ਲੱਖ ਤੋਂ ਕਹਿੰਦੇ ਉੱਪਰ ਗੱਲ ਗਈ ਹੋਈ ਹੈ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਤਜਿੰਦਰ ਮਿੱਡੂ ਖੇੜਾ ਜੀ, ਲਓ ਸਾਹਮਣੇ ਕਹਿੰਦੇ ਨੰਬਰ ਜਿਹੜਾ ਰੇਡਰ ਦੇ ਹਿੱਸੇ ਹੈ। ਲੈ ਵੀ ਪੰਮਿਆ, ਜੇ ਕਿਤੇ ਬੇਗਾਨੇ ਜਿੱਤ ਗਏ ਨਾ, ਲੋਕਾਂ ਨੇ ਕਹਿਣਾ ਉਹਨਾਂ ਨੇ ਦੂਰੋਂ ਆ ਕੇ, ਉਹਨਾਂ ਨੇ ਘਰੇ ਆ ਕੇ ਪੰਮਾ ਹਰਾਇਆ ਹੈ, ਉਹਨਾਂ ਨੇ ਘਰੇ ਆ ਕੇ ਪੰਮਾ ਹਰਾਇਆ ਹੈ। ਲਓ ਤਾਜੇ ਦੀ ਰੇਡ ਪੈ ਰਹੀ ਹੈ, ਇਹਦਾ ਕਹਿੰਦੇ ਕਾਲਾ ਸਿੰਘਿਆਂ ਪਿੰਡ ਹੈ। ਲਓ ਤਾਜਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਪੱਟਾਂ ਤੇ ਥਾਪੀਆਂ ਮਾਰਦੇ ਆ, ਇੱਕ ਨੇ ਟਰਾਈ ਕੀਤੀ ਹੈ। ਉਧਰ ਕਹਿੰਦੇ 24 ਫਰਵਰੀ ਫੇਰ ਆਉਂਦੀ ਹੈ, ਜਿਹੜੇ ਮੇਲੇ ਦੇ ਪਿਛਲੇ ਸਾਲ ਕਾਲੇ ਸਿੰਘਿਆਂ ਵਾਲੇ ਨੂੰ ਮਹਿੰਦਰਾ ਦੀ ਕਹਿੰਦੇ XUV ਗੱਡੀ ਦਿੱਤੀ ਗਈ ਹੈ, ਵੱਡੀ ਗੱਡੀ ਜਿਹੜੀ ਉਹ ਦਿੱਤੀ ਗਈ ਹੈ। ਪੈਂਦੀ ਰੇਡ ਖੰਨੇ ਵਾਲਿਆ, ਆ ਜਾ ਉੱਥੇ ਹੀ ਫੇਰ।
ਲਓ ਕਹਿੰਦੇ Boparai ਵਾਲਾ ਭਲਵਾਨ ਕਬੱਡੀ ਪਾ ਰਿਹਾ। ਉਧਰ ਚਾਰ ਕਹਿੰਦੇ ਤਿਆਰ ਬਰ ਤਿਆਰ ਨੇ, ਸੁਪਿੰਦਰ ਹੈ ਮਨਾਣੇ ਵਾਲਾ, ਮਹਿੰਦਰ ਸੁਹਾਣਾ ਜੀ ਕਹਿੰਦੇ ਵੱਡਾ ਮਾਣ ਕਰਦੇ ਮੁੰਡੇ ਦੇ ਉੱਪਰ, ਪਰ ਭਲਵਾਨ ਨੇ ਕਹਿੰਦੇ ਨੰਬਰ ਜੋੜ ਦਿੱਤਾ ਆਪਣੀ ਟੀਮ ਦੇ ਲਈ। ਉਧਰ ਗੌਰਵ ਚੀਮਾ ਸਾਡਾ ਵੀਰ ਕਹਿੰਦਾ ਲੈ ਵੀ ਗੌਰਵ, ਆਹ ਮੈਚ ਤੋਂ ਬਾਅਦ ਆਪਾਂ ਸਨਮਾਨ ਜਿਹੜਾ ਕਰਾਂਗੇ। ਸੁੱਖਾ ਧੂਰਕੋਟ ਵਾਲਾ ਕਹਿੰਦੇ ਆਸਟ੍ਰੇਲੀਆ ਰਹਿੰਦਾ ਸਾਡਾ ਵੀਰ, ਧੂਰਕੋਟ ਵਾਲੇ ਸੁੱਖੇ ਦਾ ਤੇ ਸੀਤੋ ਸਰਪੰਚ ਜਨੌਦ ਵਾਲੇ ਦਾ ਆਹ ਮੈਚ ਤੋਂ ਬਾਅਦ ਕਹਿੰਦਾ ਮਾਨ ਸਨਮਾਨ ਕੀਤਾ ਜਾਵੇਗਾ। ਮਨਦੀਪ ਕਬੱਡੀ ਪਾ ਰਿਹਾ ਕਹਿੰਦੇ ਬੇਨੜੇ ਵਾਲਾ, ਬੇਨੜੇ ਵਾਲੇ ਲੱਭੀ ਦਾ ਨਾਮ, ਨਿੰਦੀ ਦਾ ਨਾਮ ਦੁਨੀਆ ਦੇ ਸੁਪਰ ਡੁਪਰ ਖਿਡਾਰੀਆਂ ਦੇ ਵਿੱਚ ਉਹਨਾਂ ਦੇ ਪੇਂਡੂ ਕਹਿੰਦੇ ਮਨਦੀਪ ਪੁਆਇੰਟ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਉਧਰ ਲੈਂਬਰ ਸਿੱਧਵਾਂ ਵਾਲਾ ਨਾਲ ਕਹਿੰਦੇ ਕੁਲਦੀਪ ਕਲੇਰ ਚੂੜ ਚੱਕੀਆ, ਉਹ ਵੀ ਲਾਈਵ ਜੁੜਿਆ ਇਹਦੇ ਮੇਲੇ ਦੇ ਨਾਲ। ਇਧਰ ਕਹਿੰਦੇ ਗੱਲੇ ਦੀ ਪੈਂਦੀ ਰੇਡ ਦੇ ਉੱਪਰ ਵੇਖੋ ਕੌਣ ਆਏ, ਰੌਣੀ ਦੇ ਕੱਪ ਦਾ ਕਹਿੰਦੇ ਫੋਰ ਟਰੈਕਟਰ ਦਾ ਜੇਤੂ ਇਹ ਆ ਭੋਡਾ ਕਹਿੰਦੇ ਮਨਾਣੇ ਵਾਲਾ, ਪਰ ਗੱਲਾ ਬਹੂਏ ਵਾਲਾ ਆਪਣੀ ਟੀਮ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਉਧਰ ਸਾਡਾ ਗਿੱਲ ਬਾਈ ਕਹਿੰਦਾ ਵੀ ਅਵਤਾਰ ਇਟਲੀ ਵੱਲੋਂ ਤੇ ਲੱਕੀ ਇਟਲੀ ਵੱਲੋਂ 5100 ਦਾ ਵੱਡਾ ਯੋਗਦਾਨ ਹੈ। ਅਵਤਾਰ ਇਟਲੀ ਤੇ ਲੱਕੀ ਇਟਲੀ ਵੱਲੋਂ ਵੱਡੇ ਯੋਗਦਾਨ,
ਵੱਡੇ ਯੋਗਦਾਨ ਨੇ। ਲੋ ਕਹਿੰਦੇ ਰੇਡ ਪਾਉਣ ਦੇ ਲਈ ਦਲਵੀਰ ਵਧਿਆ ਹੋਇਆ ਹੈ। ਇਹਦਾ ਵੀ ਕਹਿੰਦੇ 10 ਸਾਲ ਦਾ ਵੀਜ਼ਾ ਲੱਗਿਆ ਕੈਨੇਡਾ ਦਾ, ਵੀ ਜਦੋਂ ਮਰਜ਼ੀ ਜਾਵੇ ਤੇ ਜਦੋਂ ਮਰਜ਼ੀ ਜਾਵੇ। ਲਓ ਦਲਵੀਰ ਦੀ ਕਹਿੰਦੇ ਪੈਂਦੀ ਰੇਡ, ਇੱਕ ਨੇ ਟਰਾਈ ਕੀਤੀ, ਲੱਗਦਾ ਜ਼ੋਰ ਮੇਰੇ ਮਿੱਤਰੋ। ਲਓ ਤੇ ਨੰਬਰ ਜਿਹੜਾ ਉਹ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਦਲਵੀਰ ਇੱਕ ਵਧੀਆ ਨੰਬਰ ਜੋੜ ਗਿਆ। ਨਿੰਮਾ ਸਰਪੰਚ ਉਹਨਾਂ ਵੱਲੋਂ 500 ਜੇ ਪੰਮਾ ਜੱਫਾ ਲਾਵੇਗਾ, ਨਾਲ ਜੱਜੀ ਲਾਂਡਰਾ ਸਾਡਾ ਵੀਰ, ਵੱਡੇ ਮਾਣ 500 ਦੇ ਦਿੱਤੇ ਜਾਣਗੇ। ਜੱਜੀ ਕਹਿੰਦਾ ਜਾਨ ਮਾਰਨੀ ਯਾਰਾਂ ਤੋਂ, ਬਾਕੀ ਕਹਿੰਦੇ ਨੋਟਾਂ ਨੋਟਾਂ ਦੀ ਗੱਲ ਨਹੀਂ, ਜਾਨ ਮਾਰਨੀ ਯਾਰਾਂ ਤੋਂ। ਉਧਰ ਨਿੰਮਾ ਸਰਪੰਚ, ਉਧਰ ਜੱਜੀ। ਲਓ ਤਾਜੇ ਦੀ ਰੇਡ ਤੇ ਬੱਬੂ ਕਰ ਗੱਲ ਮੁੰਡੇ ਦੀ।
ਲਓ ਆ ਗਿਆ ਕਹਿੰਦੇ ਤਾਜਾ ਕਾਲੇ ਸਿੰਘਿਆਂ ਵਾਲਾ ਅਗਲੀ ਰੇਡ ਪਾਉਣ ਦੇ ਲਈ। ਉਧਰ ਕਹਿੰਦੇ ਝੋਟਾ ਬਾਈ ਕਹਿੰਦਾ ਜੰਡਪੁਰ ਵਾਲਾ ਵੀ ਝੋਟੇ ਜੰਡਪੁਰੀਏ ਵੱਲੋਂ ਤੇ ਨਾਲ ਜੇਜੀ ਵੱਲੋਂ ਵੱਡੇ ਮਾਣ ਪੰਮੇ ਦੇ ਜੱਫੇ ਦੇ ਉੱਪਰ ਦਿੱਤੇ ਜਾਣਗੇ। ਲਓ ਕਾਲਾ ਸੰਘਿਆ ਪਿੰਡ ਹੈ ਕਹਿੰਦੇ ਇਹ ਆ ਗੁਰਤਾਜ ਸਿੰਘ ਤਾਜਾ ਕਾਲੇ ਸੰਘਿਆਂ ਵਾਲਾ ਮਨਾਣੀ ਦੀ ਟੀਮ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ।
ਉਧਰ ਤਾਜੇ ਦੀ ਆ ਹੁਣ ਤੋਂ 3 ਕਬੱਡੀਆਂ ਪੈਣਗੀਆਂ। ਜੱਜੀ ਗਿੱਲ ਕਹਿੰਦਾ 1000 ਦੇਵਾਂਗੇ ਜੇ ਤਾਜੇ ਨੂੰ ਕੋਈ ਜੱਫਾ ਲਾਵੇਗਾ, ਤਿੰਨਾਂ ਰੇਡਾਂ ਦੇ 1000 ਦਿੱਤਾ ਜਾਵੇਗਾ। ਮੇਰੀ ਬੇਨਤੀ ਹੈ ਕੌਕੇ ਕਲਾਂ ਦੇ ਤੇਪਲਾ, ਇਹ ਜਲਦੀ ਤੋਂ ਜਲਦੀ ਟੀਮਾਂ ਤਿਆਰ ਰਹਿਣ, ਜਲਦੀ ਤੋਂ ਜਲਦੀ ਟੀਮਾਂ ਆਪਣੀ ਤਿਆਰੀ ਕਰ ਲੈਣ। ਕੌਕੇ ਕਲਾਂ ਦੇ ਤੇਪਲਾ ਹਰਿਆਣਾ, ਧਨਾਸ ਤੇ ਧੂੜ, ਝਨੇਰ ਤੇ ਕੋਟਲੀ ਖੁਰਦ, ਮਨਾਣਾ ਬੀ ਤੇ ਲੋਪੋ। ਆ ਬੇਰੜੇ ਵਾਲਾ ਕਹਿੰਦੇ ਮਨਦੀਪ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਲਓ ਇੱਕ ਨੇ ਟਰਾਈ ਕੀਤੀ ਹੈ ਬੇਰੜੇ ਦੇ ਕਹਿੰਦੇ ਮਨਦੀਪ ਨੂੰ ਜੱਫਾ ਲੱਗ ਗਿਆ। ਨੰਬਰ ਕਹਿੰਦੇ ਇਸ ਵੇਲੇ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ। ਅਗਲੀ ਰੇਡ ਤੇ ਬੱਬੂ ਕਰ ਗੱਲ ਮੁੰਡੇ ਦੀ।
ਲਓ ਕਹਿੰਦੇ ਗੱਲਾਂ ਅਗਲੀ ਰੇਡ ਪਾ ਰਿਹਾ, ਲੈ ਵੀ ਪੰਮਿਆਂ ਤਿਆਰੀ ਫੜਦਾ ਜੰਡਪੁਰੀਏ ਝੋਟੇ ਵੱਲੋਂ ਕਹਿੰਦੇ ਵੱਡੇ ਮਾਣ ਦਿੱਤੇ ਜਾਣੇ ਆ ਤੇਰੇ ਜੱਫੇ ਦੇ ਉੱਪਰ। ਮਾਣ ਹੈ ਕਹਿੰਦੇ ਦੀਪੀ ਸਿੱਧੂ ਰਕਬੇ ਵਾਲੇ ਨੂੰ। ਲਓ ਸਾਹਮਣੇ ਦਿਲਬਰ ਕਹਿੰਦਾ ਵੀ ਨੰਬਰ ਰੇਡਰ ਦੇ ਹਿੱਸੇ ਹੈ। ਉਧਰ ਨੀਟਾ ਪੂਨੀਆ ਜੀ ਮਾਨਕ ਮਾਜਰਾ, ਗਗਨ ਪੂਨੀਆ।
ਕਮਲਦੀਪ ਪੂਨੀਆ ਤੇ ਕਹਿੰਦੇ ਅਨਮੋਲ ਬਾਈ ਲਖਨੌਰ ਵਾਲੇ ਵੀ ਸਾਡੇ ਦਰਮਿਆਨ ਜਿਹੜੇ ਆਏ ਹੋਏ ਆ, ਜਿਹੜੇ ਭਰਾਵਾਂ ਵੱਲੋਂ ਵੱਡੇ ਯੋਗਦਾਨ ਨੇ ਕਹਿੰਦੇ ਅੱਜ ਦੇ ਮੇਲੇ ਦੇ ਲਈ। ਲਓ ਮਨਾਣੇ ਵਾਲਾ ਕਹਿੰਦੇ ਦਲਵੀਰ ਕਬੱਡੀ ਪਾ ਰਿਹਾ ਹੈ। ਦਲਵੀਰ ਦੀ ਪੈਂਦੀ ਰੇਡ ਦੇ ਉੱਪਰ ਵੇਖੋ ਕੌਣ ਆ, ਕਹਿੰਦੇ ਭਲਵਾਨ ਹੈ ਚੀਮਿਆਂ ਵਾਲਾ, ਇਹ ਆ ਕਹਿੰਦੇ ਲੱਖੇ ਦਾ ਪੇਂਡੂ। ਹੁਣ ਵੇਖਾਂਗੇ ਵੀ ਕਰਵਾਵੇਗਾ ਬੱਲੇ ਬੱਲੇ ਜਾਂਦੇ ਨਹੀਂ। ਉਧਰ ਦਲਵੀਰ ਤੇ ਭਲਵਾਨ ਦੇ ਦਰਮਿਆਨ ਟੱਕਰ।
ਲਓ ਕਹਿੰਦੇ ਦਲਵੀਰ ਤੇ ਭਲਵਾਨ ਦੇ ਦਰਮਿਆਨ ਮੁਕਾਬਲਾ ਹੈ। ਉਧਰ ਵੱਡਾ ਮਾਣ ਤੇ ਸਨਮਾਨ ਹੋਵੇਗਾ। ਤਾਜੇ ਦੀ ਇਹ ਤਿੰਨ ਰੇਡਾਂ ਜੇ ਪੂਰੀਆਂ ਪੈਣਗੀਆਂ ਤੇ ਕਹਿੰਦੇ 1000 ਦਿੱਤਾ ਜਾਵੇਗਾ। ਲਓ ਭਲਵਾਨ ਦੀ ਕਬੱਡੀ ਪੈ ਰਹੀ ਹੈ, ਹੁਸ਼ਿਆਰਾ ਬੋਪਰ ਵਾਲਾ ਆਏ ਕਹਿੰਦੇ ਪੰਮਾ ਚੰਡੀਗੜੀਆ, ਪੰਮਾ ਸੁਹਾਣੇ ਵਾਲਾ। ਲਓ ਕਰਦਾ ਟਰਾਈ ਮੇਰੇ ਮਿੱਤਰੋ, ਲਓ ਸਾਹਮਣੇ, ਲਓ ਬੱਲੇ ਬੱਲੇ ਹੋ ਗਈ। ਓਏ ਵਾਹ ਏ ਗਿਬਰੀਆ। ਲਓ ਭਲਵਾਨ ਨੇ ਕਹਿੰਦੇ ਥਾਪੀ ਮਾਰੀ ਹੈ। ਥਾਪੀ ਕਿਉਂ ਮਾਰੀ ਹੈ? ਪਹਿਲਾਂ ਕਹਿੰਦੇ ਪੰਮੇ ਨੇ ਕੰਨ ਦੇ ਥੱਲੇ ਮਾਰੀ ਹੈ, ਉਹਨੇ ਥਾਪੀ ਤਾਂ ਮਾਰੀ ਹੈ। ਪਹਿਲਾਂ ਪੰਮੇ ਨੇ ਉਹਦੇ ਕੰਨ ਦੇ ਥੱਲੇ ਮਾਰੀ ਹੈ, ਉਹਨੇ ਥਾਪੀ ਤਾਂ ਮਾਰੀ ਹੈ। ਇੱਧਰ ਕਹਿੰਦੇ ਤਾਜੇ ਦੀ ਰੇਡ ਜਿਹੜੀ ਹੈ ਉਹ 1000 ਦੀ ਹੈ। ਉਧਰ ਹਰਜੀਤ ਖੁੱਡਾ ਲਹਿਰਾ ਸਾਡਾ ਵੀਰ ਹੈ, ਹਰਜੀਤ ਜੱਜੀ ਵੀਰੇ ਨੂੰ ਮਿਲ ਲਵੇ। ਲਓ ਕਹਿੰਦੇ ਨੰਬਰ ਜਿਹੜਾ ਹੈ ਰੇਡਰ ਦੇ ਹਿੱਸੇ ਜੁੜਦਾ ਹੋਇਆ। ਰੇਡ ਪੈ ਗਈ ਤੇ ਬੱਬੂ ਕਰ ਗੱਲ ਮੁੰਡੇ ਦੀ।
ਲਓ ਕਹਿੰਦੇ ਅੱਜ Boparai ਵਾਲੇ ਮੁੰਡੇ ਵੀ ਕਮਾਲ ਕਰੀ ਜਾਂਦੇ ਆ। ਭਲਵਾਨ ਕਹਿੰਦੇ Boparai ਵਾਲਾ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਮੇਰੀ ਬੇਨਤੀ ਹੈ ਜੀ, ਕੌਂਕੇ ਕਲਾਂ ਤੇ ਤੇਪਲਾ ਹਰਿਆਣਾ, ਇਹ ਟੀਮ ਅਗਲੇ ਮੈਚ ਲਈ ਤਿਆਰੀ ਫੜ ਲੈਣ। ਕੌਂਕੇ ਕਲਾਂ ਤੇ ਤੇਪਲਾ ਹਰਿਆਣਾ। ਇਧਰ ਕਹਿੰਦੇ ਪੈਂਦੀ ਰੇਡ ਦੇ ਉੱਪਰ ਵੇਖੋ ਕੌਣ ਆਏ, ਕਹਿੰਦੇ ਹੁਸ਼ਿਆਰਾ ਬੋਪਰੀਆ। ਹੁਸ਼ਿਆਰੇ ਦੇ ਜੱਫੇ ਦੇ ਉੱਪਰ ਜੰਡਪੁਰੀਆ ਝੋਟਾ ਕਹਿੰਦਾ ਵੀ 500 ਦੇ ਵੱਡੇ ਮਾਰਦੇ ਜੰਡਪੁਰੀਏ।
500 ਆ ਜੰਡਪੁਰੀਏ ਝੋਟੇ ਵੱਲੋਂ। ਇਹ ਕਹਿੰਦਾ ਹਰਿਆਣੇ ਦੇ ਬਾਰਡਰ ਤੋਂ ਚੱਲ ਕੇ ਆਇਆ ਹੈ। ਕਿਤੇ ਗੱਲ ਮੂੜਕ ਦੀ ਚੱਲਦੀ ਹੈ, ਕਿਉਂਕਿ ਮੂੜਕ ਤੋਂ ਅੱਗੇ ਜਾ ਕੇ ਪੰਜਾਬ ਮੁੱਕ ਜੂ ਮੁੱਕ ਜੂ ਕਰਦਾ ਹੈ, ਅੱਗੇ ਹਰਿਆਣਾ ਜਿਹੜਾ ਉਹ ਸ਼ੁਰੂ ਹੋ ਜਾਂਦਾ ਹੈ। ਲਓ ਕਹਿੰਦੇ ਰੇਡ ਜਿਹੜੀ ਹੈ ਇਹ ਦਲਵੀਰ ਹੈ ਕਹਿੰਦੇ ਮਨਾਣੇ ਦੀ ਧਰਤੀ ਦਾ, ਤੇ ਵੱਧ ਕੇ ਕਬੱਡੀ ਪਾ ਰਿਹਾ। ਇੱਧਰ ਕਹਿੰਦੇ ਚਾਰ ਨੇ ਮੇਰੇ ਮਿੱਤਰੋ। ਲਓ ਸਾਹਮਣੇ ਦਲਵੀਰ ਦੀ ਰੇਡ ਤੇ ਮੁੰਡਾ ਕਹਿੰਦੇ ਧੱਕੀ ਫਿਰਦਾ ਕਿ ਮਿੱਤਰੋ ਪਟੋਲੇ ਪਿੰਡ ਚੋਂ ਨਹੀਂ ਪੱਟੀ ਦੇ, ਰੋਟੀ ਖਾ ਕੇ ਹੱਥ ਨਹੀਂ ਕਦੇ ਵੀ ਚੱਟੀ ਦੇ, ਕਿ ਪੇਪਰਾਂ ਦੇ ਨੇੜੇ ਨਹੀਂ ਇਸ਼ਕ ਕਰੀਦਾ, ਤੇ ਪੋਹ ਦੇ ਮਹੀਨੇ ਨਹੀਂ ਪਾਣੀ 'ਚ ਤਰੀਦਾ, ਪੋਹ ਦੇ ਮਹੀਨੇ ਨਹੀਂ ਪਾਣੀ 'ਚ ਤਰੀਦਾ। ਉਹ ਕਹਿੰਦੇ ਰੇਡ ਪੈ ਰਹੀ ਹੈ। ਉਧਰ ਦੇਖੋ ਹੁਸ਼ਿਆਰਾ ਭੋਪਰ ਵਾਲਾ। ਲਓ ਸਾਹਮਣੇ ਕਹਿੰਦੇ ਕੀਤੀ ਟਰਾਈ, ਪੰਮਿਆ ਤਿਆਰੀ ਫੜ ਲਾ, ਮਨਾਣੇ ਵਾਲੇ ਨੂੰ ਕਹਿ ਦੇ ਜੇ 19 21 ਹੋ ਗਈ ਨਾ ਤੇ ਗਰਾਊਂਡ ਚੋਂ ਬਾਹਰ ਨਿਕਲਣਾ ਔਖਾ ਹੋ ਜਾਣਾ। ਲੋਕਾਂ ਨੇ ਕਹਿਣਾ ਪੰਮਾ ਘਰੇ ਆ ਕੇ ਹਰਾਤਾ, ਲੋਕਾਂ ਨੇ ਕਹਿਣਾ ਪੰਮਾ ਘਰੇ ਆ ਕੇ ਹਰਾਤਾ। ਦਲਵੀਰ ਦੀ ਰੇਡ ਬੱਬੂ ਕਰ ਗੱਲ ਮੁੰਡੇ ਦੀ।
ਲਓ ਕਹਿੰਦੇ ਦਲਵੀਰ ਦੀ ਰੇਡ ਤੇ ਪੁਆਇੰਟ ਦਲਵੀਰ ਦੇ ਹਿੱਸੇ ਆ ਕਹਿੰਦੇ ਮਨਾਣੇ ਵਾਲੇ ਦੇ।
Boparai ਦੀ ਟੀਮ ਵੀ ਅੱਜ ਕਹਿੰਦੇ ਸਿਰਾ ਕਰੀ ਜਾਂਦੀ ਹੈ। ਹੁਣ ਤੇ ਇੱਕੋ ਅਰਦਾਸ ਹੈ ਬਾਬੇ ਦੇ ਚਰਨਾਂ ਵਿੱਚ ਵੀ ਆਹ ਜਿਹੜਾ ਕੁਝ ਹੋ ਰਿਹਾ ਨਾ, ਇਹ ਸੈੱਟ ਹੋ ਜਾਵੇ ਸਾਰਾ ਕੁਝ, ਕਿਉਂਕਿ ਜੈਜੀ ਬਾਈ ਦਾ ਕਹਿੰਦੇ ਦਿਲ ਪੁੱਛਿਆ ਜਾਣਦਾ ਵੀ ਉਹਦੇ ਉੱਤੇ ਕੀ ਬੀਤਦੀ ਹੋਣੀ ਹੈ। ਸਾਰੇ ਕਲੱਬ ਨੇ ਕਹਿੰਦੇ ਬਹੁਤ ਵੱਡੀ ਮਿਹਨਤ ਕੀਤੀ ਹੈ ਮੇਲੇ ਦੇ ਲਈ। ਲਓ ਗੱਲੇ ਦੀ ਪੈਂਦੀ ਰੇਡ ਤੇ ਪੰਮਿਆ ਤਿਆਰੀ ਫੜਦਾ ਹੈ। ਲੈ ਵੀ ਪੰਮਿਆ, ਤੇਰੇ ਜੱਫੇ ਤੇ ਵੱਡੇ ਮਾਣ, ਪਰ ਕਹਿੰਦੇ
ਓ ਕਹਿੰਦੇ ਓਏ ਹੋਏ ਮੇਰੇ ਰੱਬਾ, ਨੰਬਰ
ਰੇਡਰ ਦਾ ਰੇਡਰ ਦਾ।
ਰੇਡਰ ਦਾ।
ਓਏ ਆ ਕੀ ਹੋ ਗਿਆ?
ਮੈਚ ਮੁੱਕ ਗਿਆ।
ਉਹ Boparai ਜਿੱਤ ਗਈ।
ਆ ਭੈਣਾ ਵਰਤਾ ਲਿਆ ਨੀ।
ਦੋਸਤੋ, ਮੈਚ ਤੁਸੀਂ ਦੇਖ ਹੀ ਲਿਆ। ਇਸ ਮੈਚ ਦੇ ਵਿੱਚੋਂ Manana ਦੇ 10 ਪੁਆਇੰਟ ਨੇ ਔਰ Boparai Kapurthala ਦੇ 11.5 ਪੁਆਇੰਟ ਨੇ। Boparai ਇਸ ਮੈਚ ਨੂੰ ਜਿੱਤ ਗਿਆ। ਮੈਚ ਕਿਹੋ ਜਿਹਾ ਲੱਗਿਆ ਜਰੂਰ ਦੱਸਿਓ। ਕਿਹੜੇ ਤੁਹਾਡੇ ਪਸੰਦੀਦਾ ਖਿਡਾਰੀ ਇਸ ਮੈਚ ਦੇ ਵਿੱਚ ਖੇਡੇ, ਉਹਨਾਂ ਦੇ ਨਾਮ ਕਮੈਂਟ ਬਾਕਸ 'ਚ ਜਰੂਰ ਦੱਸਿਓ। ਔਰ ਨਾਲ ਹੀ ਤੁਹਾਨੂੰ ਰਿਕੁਐਸਟ ਹੈ ਕਿ ਸਾਡੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, Kabaddip09 ਨੂੰ ਵੀ ਸਬਸਕ੍ਰਾਈਬ ਕਰਨਾ ਹੈਗਾ ਔਰ ਫੋਕ ਟਾਕ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਹੈ ਤਾਂ ਕਿ ਸਾਡੇ ਵੱਲੋਂ ਪਾਈਆਂ ਜਾਂਦੀਆਂ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਤੁਹਾਡੇ ਤੱਕ ਪਹੁੰਚ ਸਕਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।